ਘਰੇ ਜਾਵਾਂਗੇ। ਹਾਂਜੀ, ਕੀ ਨਾਮ ਜੀ?
ਸਰਨਜੀਤ।
ਕੀ ਗੱਲ ਹੋਈ ਹੈ ਜੀ?
ਮੁੰਡੇ ਮੁੰਡੇ ਵੀਰੇ ਲੜ ਪਏ ਕਿਤੇ ਮੋਟਰਸਾਈਕਲ ਤੋਂ ਹੀ, ਤੇ ਗਾਂਧੀ ਜਿਹੜਾ ਇਹਨੇ ਮੁੰਡਿਆਂ ਨੂੰ ਪਹਿਲਾਂ ਮਾਰ ਕੁੱਟ ਕੀਤੀ ਤੇ ਫਿਰ ਮੋਟਰਸਾਈਕਲ ਖੋਹ ਕੇ ਲੈ ਗਿਆ। ਫਿਰ ਇਹਨੇ ਆਣ ਕੇ ਘਰੇ ਗੋਲੀਆਂ ਚਲਾਤੀਆਂ। ਅਸੀਂ ਭੱਜ ਕੇ ਬਚੇ ਹਾਂ, ਸਾਰਾ ਕੁਝ ਹੀ ਤੋੜ ਗਏ ਸਾਡਾ, ਐਸੀ ਵੀ ਤੋੜ ਗਏ, ਸੀਸੇ ਸਾਸੇ, ਗੋਲੀਆਂ ਬਹੁਤ ਚਲਾਈਆਂ, ਭੱਜ ਕੇ ਬਚੇ ਅਸੀਂ। ਛੋਟਾ ਜਿਹਾ ਸਾਡੇ ਘਰੇ ਬੱਚੇ।
ਗਾਂਧੀ ਕੌਣ ਆ ਜੀ?
ਗਾਂਧੀ ਜੱਟਾਂ ਦਾ ਵਾ, ਤਿਮੋਵਾਲ ਦਾ।
ਤਿਮੋਵਾਲ ਪਿੰਡ ਦਾ ਵਾ।
ਹਾਂਜੀ, ਤੇ ਨਾਲ ਉਹਦੇ 10 12 ਜਾਣੇ ਹੈਗੇ, ਉਹਨਾਂ ਦਾ ਸਾਨੂੰ ਨਾਂ ਦਾ ਨਹੀਂ ਪਤਾ।
ਕੀ ਕੰਮ ਕਰਦਾ ਗਾਂਧੀ?
ਗਾਂਧੀ ਦਾ ਇੰਨਾ ਨਹੀਂ ਪਤਾ ਕੀ ਕੰਮ ਕਰਦਾ।
ਕਿਉਂ ਲੜਾਈ ਕਿਉਂ ਹੋਈ ਤੁਹਾਡੀ?
ਮੋਟਰਸਾਈਕਲ ਤੋਂ ਲੁੱਟ ਖੋਹ ਤੋਂ ਹੋਈ।
ਲੁੱਟ ਖੋਹ ਕਰਨ ਵਾਸਤੇ ਪਏ ਸੀ?
ਹਾਂਜੀ, ਲੁੱਟ ਖੋਹ ਤੋਂ।
ਕੌਣ ਸੀ ਜਿਹੜੇ ਮੋਟਰਸਾਈਕਲ ਤੇ, ਕੌਣ ਸੀ?
ਉਹ ਮੇਰਾ ਬੇਟਾ ਹੈ।
ਅੱਛਾ, ਤੁਹਾਡਾ ਬੇਟਾ ਹੈ।
ਹਾਂਜੀ, ਇੱਕ ਮੇਰਾ ਜਵਾਈ ਹੈ।
ਤੇ ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਇਹੋ ਹੀ ਵੀ ਜਾਂ ਉਹਨਾਂ ਨੂੰ ਕੰਜਰ ਨੂੰ ਸਜ਼ਾ ਦਿੱਤੀ ਜਾਵੇ ਜਾਂ ਸਾਡਾ ਸਮਾਨ ਭਰਾ ਦੇਣ ਤੇ ਸਾਡੇ ਨਾਲ ਗਾਂਹ ਕੋਈ ਵੈਰ ਨਿਆਣਿਆਂ ਨੂੰ।
ਤੇ ਹੁਣ ਇਸ ਵਕਤ ਤੁਸੀਂ ਕਿੱਥੇ ਖੜੇ ਜੀ?
ਹਾਂ ਵੇ ਥਾਣੇ ਆਏ ਆ ਰਿਪੋਰਟ ਲਿਖਾਉਣ। ਅਸੀਂ ਭੱਜ ਕੇ ਬਚੇ, ਹੁਣ ਵੀ ਉਹ ਬਾਰ-ਬਾਰ ਆਉਂਦੇ ਆ ਤੇ ਅਸੀਂ ਮਸਾਂ ਕਿਤੇ ਟਾਈਮ ਕੱਢ ਕੇ ਹੁਣ ਆਏ ਆ ਥਾਣੇ ਆਏ। ਪਹਿਲਾਂ ਚੌਂਕੀ ਗਏ, ਉੱਥੇ ਹੈ ਨਹੀਂ ਕੋਈ ਵੀ, ਹੁਣ ਅਸੀਂ ਥਾਣੇ ਆਏ।
ਠੀਕ ਹੈ ਜੀ,
ਹਾਂਜੀ।
ਠੀਕ। ਹਾਂਜੀ, ਕੀ ਨਾਮ ਜੀ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਗੱਲ ਇਦਾਂ ਹੀ ਸਰ, ਆਪਣਾ ਨਾ ਮਤਲਬ ਹੀ ਮੈਂ ਤੇ ਮੇਰਾ ਸਾਲਾ ਸੀ ਛੋਟਾ, ਤੇ ਮੁੰਡਿਆਂ ਨੇ ਨਾ ਸਾਡੇ ਕੋਲ ਮੋਟਰਸਾਈਕਲ ਖੋਹਣ ਪਏ ਪਹਿਲਾਂ, ਤੇ ਉਹਨਾਂ ਨਾਲ ਝਗੜਾ ਹੋਇਆ ਤੇ ਅਸੀਂ ਹੱਥੋਂ ਪਾਈ ਹੋਏ ਸਾਡੇ ਨਾਲ।
ਕਿਹੜੀ ਜਗ੍ਹਾ ਖੋਹਣ ਪਏ ਮੋਟਰਸਾਈਕਲ?
ਇਹ ਆਪਣਾ ਧਾਰੜਾਂ ਦੇ ਲਾਗੇ ਜਿਹੜਾ ਪੰਪ ਹੈਗਾ ਜੇ ਨਾ, ਉਹਦੇ ਲਾਗੋਂ। ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ, ਉਹਨਾਂ ਨੇ ਵੀ ਮਾਰ ਕੁੱਟ ਕੀਤੀ ਤੇ ਅਸੀਂ ਵੀ ਕੀਤੀ, ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾ ਗਏ, ਘਰ ਦਾ ਸਮਾਨ ਸਮੂਨ ਭੰਨ ਗਏ, ਸ਼ੀਸ਼ੇ ਸ਼ੂਸ਼ੇ ਭੰਨ ਕੇ ਗਏ ਜੀ, ਤੇ ਗੋਲੀ ਚਲਾ ਕੇ ਗਏ ਘਰ ਦੇ ਵਿੱਚ। ਘਰ ਸਾਡੇ ਲੇਡੀ ਸੀ, ਮਹੀਨੇ ਇੱਕ ਦਾ ਮੁੰਡਾ ਵਾ, ਨਾਲ ਮਾਸੀ ਸਾਸੀ ਸੀ ਤੇ ਨਾਲ ਭਾਬੀ ਜੀ ਸੀ। ਉਹਨਾਂ ਨੇ ਮਤਲਬ ਮੁੰਡਾ ਭੱਜ ਕੇ ਬਚਿਆ ਵਾ, ਤੇ ਮਤਲਬ ਕਿ ਉਹ ਵਾਹਵਾ ਗੋਲੀ ਗਾਲੀ ਚਲਾ ਕੇ ਨੁਕਸਾਨ ਕਰਕੇ ਗਏ ਸਾਡਾ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਸਰ ਦੋ ਤਿੰਨ ਪਈਆਂ ਉੱਥੇ ਰੌਂਦ।
ਤੇ ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ?
ਘਰ
ਨਹੀਂ, ਹਾਲੇ ਕਰਨ ਲੱਗੇ ਆ ਸਰ।
ਅਜੇ ਤੁਸੀਂ ਥਾਣੇ ਆਏ ਜੇ?
ਹਾਂਜੀ ਹਾਂਜੀ, ਥਾਣੇ ਆਏ।
ਪਿੰਡ ਧਾਰੜਾਂ ਦੀ ਗੱਲ ਹੈ, ਤਿਮੋਵਾਲ ਦਾ ਮੁੰਡਾ ਗਾਂਧੀ ਆ,
ਪਿੰਡ ਧਾਰਨਾ ਤੇ ਮੋਵਾਲ ਦੇ ਮੁੰਡੇ ਗਾਂਧੀ ਗਾਂਧੀ।
ਇਸ ਤੋਂ ਪਹਿਲਾਂ ਵੀ ਤੁਹਾਡੀ ਕੋਈ ਗੱਲਬਾਤ
ਗਾਂਧੀ ਨਾਂ ਉਹਦਾ।
ਨਹੀਂ ਨਹੀਂ
ਹੋਈ ਹੈ ਕਿ
ਨਹੀਂ, ਕੋਈ ਨਹੀਂ ਹੋਈ,
ਸਰ, ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ ਸਾਡੀ।
ਇਸ ਚੀਜ਼
ਪਹਿਲੀ ਵਾਰੀ ਹੋਇਆ, ਬੱਚੇ ਲੜਾਈ ਹੋਈ, ਬਸ ਲੜਾਈ ਤੋਂ ਹੀ ਆਹ ਕੰਮ ਕੀਤਾ।
ਬੱਚਿਆਂ ਨਾਲ ਲੜਾਈ ਹੋਈ ਸੀ।
ਇਸੇ ਇਸ਼ੂ ਨੂੰ ਲੈ ਕੇ ਹੀ ਇਹ ਇੱਥੋਂ ਤੱਕ ਨੌਬਤ ਆ ਗਈ?
ਹਾਂਜੀ,
ਹਾਂਜੀ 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 ਸਰ।
ਬੱਚਿਆਂ ਦੀ ਕਿਉਂ ਲੜਾਈ ਹੋਈ ਸੀ?
ਹੋਰ ਪੁਰਾਣੀ ਰੰਜਿਸ਼ ਕੋਈ
ਸਰ ਤੁਹਾਨੂੰ ਦੱਸਿਆ, ਮੋਟਰਸਾਈਕਲ ਤੋਂ ਹੀ, ਮੋਟਰਸਾਈਕਲ ਖੋਹਣ ਪਏ ਆ ਉਹ, ਲੁੱਟ ਖੋਹ ਕਰਨ ਪਏ ਆ।
ਮੋਟਰਸਾਈਕਲ ਲੁੱਟ ਖੋਹ ਤੋਂ ਲੜਾਈ।
ਨਹੀਂ, ਤੁਹਾਡਾ ਹੀ ਮੋਟਰਸਾਈਕਲ ਖੋਹਣਾ ਸੀ, ਹੋਰ ਕੋਈ ਨਹੀਂ ਲੱਭਾ ਉਹਨਾਂ ਨੂੰ ਮੋਟਰਸਾਈਕਲ?
ਹਾਂਜੀ ਹਾਂਜੀ ਹਾਂਜੀ, ਸਾਡਾ ਹੀ ਸਾਡਾ ਹੀ ਸਾਡਾ ਹੀ ਸਾਡਾ ਹੀ।
ਤਾਂ ਤੁਹਾਡਾ ਮੋਟਰਸਾਈਕਲ ਖੋਹਣ ਲੱਗੇ।
ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਮਤਲਬ ਜ਼ਿਆਦਾਤਰ ਜੋ ਵੀ ਨੁਕਸਾਨ ਕੀਤਾ, ਜਾਂ ਤੇ ਉਹ ਆਪਣਾ ਨੁਕਸਾਨ ਭਰਨ ਤੇ ਜਾਂ ਫਿਰ ਉਹਨਾਂ ਨੂੰ ਸਜ਼ਾ ਜੋ ਵੀ ਹੈ ਉਹਨਾਂ ਦੀ ਬਣਦੀ ਉਹ ਦਿੱਤੀ ਜਾਵੇ।
ਘਰ ਆਣ ਕੇ ਸਾਰਾ ਕੁਝ ਹੀ ਤੋੜ ਗਏ।
ਘਰ ਆਣ ਕੇ ਚਲੋ ਹੁਣ ਮੰਨ ਲਓ ਸਾਰਾ ਕੁਝ ਭੰਨ ਗਏ ਆ, ਜੋ ਕੁਝ ਬਣਾਇਆ ਘਰ ਦਾ
ਗੋਲੀਆਂ ਬੜੀਆਂ ਚਲਾਈਆਂ, ਜੇ ਅਸੀਂ ਭੱਜ ਕੇ ਬਚੇ ਆ ਤੇ ਜੇ ਸਾਨੂੰ
ਗੋਲੀਆਂ ਚਲਾ ਗਿਆ ਕਿ ਬੰਦੇ ਦਾ ਵੀ ਨੁਕਸਾਨ ਕਰ ਸਕਦੇ।
ਸਾਰਾ ਕੁਝ ਭੰਨ ਗਏ ਆ ਜੀ।
ਮਾਰ ਜਾਂਦੇ ਤੇ ਫਿਰ
ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਸਰ, ਜੇ ਮੰਨ ਲਓ ਭੱਜ ਕੇ ਨਾ ਬਚਦੇ ਤੇ ਨੁਕਸਾਨ ਤੇ ਹੋਣਾ ਸੀ ਸਰ।
ਭੱਜ ਕੇ ਬਚ ਗਏ।
ਲੇਡੀਜ਼ ਅੰਦਰ ਹੀ, ਬੂਹੇ ਬਾਵੇ ਚੰਗੇ ਭੰਨੇ ਉਹਨਾਂ, ਸ਼ੀਸ਼ੇ ਸ਼ੂਸ਼ੇ ਤੋੜੇ ਆ।
ਸਾਰੇ ਸੀਸੇ ਸਾਸੇ ਐ ਤੋੜ ਗਏ ਗੋਲੀਆਂ ਚਲਾ।
ਕਿੰਨੀਆਂ ਗੋਲੀਆਂ ਚਲਾਈਆਂ ਜੀ
ਸਰ, ਦੋ ਰੌਂਦ ਪਏ ਆ ਜੀ ਉੱਥੇ।
ਤੁਹਾਡੇ ਘਰ 'ਚ?
ਹਾਂਜੀ।
ਹਾਂਜੀ।
ਬਸ ਠੀਕ ਹੈ।